A B P Sanjha, ਤੁਹਾਨੂੰ ਰੱਖੇ ਅੱਗੇ।
Melbourne test 'ਚ ਅਜਿੰਕਿਆ rahane ਨੇ ਇੱਕ ਸੌ ਸੰਤਾਲੀ ਦੌੜਾਂ ਦੀ ਧਮਾਕੇਦਾਰ ਪਾਰੀ ਖੇਡੀ। rahane ਉਸ ਵੇਲੇ ਮੈਦਾਨ ਤੇ ਪਹੁੰਚੇ ਜਦ ਭਾਰਤੀ ਟੀਮ ਨੂੰ ਮੁਕਾਬਲੇ ਦਾ ਤੀਜਾ ਝਟਕਾ ਲੱਗਿਆ ਅਤੇ ਮੁਰਲੀ ਵਿਜੈ ਪਵਿਲਿਯਨ ਪਰਤੇ। ਉਸ ਵੇਲੇ ਭਾਰਤ ਦਾ ਸਕੋਰ ਤਿੰਨ ਵਿਕਟਾਂ ਦੇ ਨੁਕਸਾਨ ਤੇ ਇੱਕ ਸੌ ਸੰਤਾਲੀ ਦੌੜਾਂ ਸੀ। ਮੁਕਾਬਲਾ ਅਜਿਹੀ ਸਥਿਤੀ 'ਚ ਪਹੁੰਚ ਚੁੱਕਿਆ ਸੀ ਜਿੱਥੇ ਇੱਕ ਹੋਰ ਵਿਕਟ ਭਾਰਤੀ ਟੀਮ ਦੀਆਂ ਮੁਸ਼ਕਲਾਂ ਵਧਾ ਸਕਦੀ ਸੀ। ਪਰ ਫਿਰ ਮੋਰਚਾ ਸੰਭਾਲਿਆ ਅਜਿੰਕਿਆ rahane ਨੇ। rahane ਨੇ ਦਮਦਾਰ ਬੱਲੇਬਾਜ਼ੀ ਕਰਦਿਆਂ ਸਿਰਫ ਸੱਠ ਗੇਂਦਾਂ ਤੇ ਛੇ ਚੌਕਿਆਂ ਦੀ ਮਦਦ ਨਾਲ ਆਪਣਾ ਅਰਧ ਸੈਂਕੜਾ ਪੂਰਾ ਕੀਤਾ। rahane ਨੇ ਆਸਟ੍ਰੇਲੀਆਈ ਗੇਂਦਬਾਜ਼ਾਂ ਖਿਲਾਫ ਆਪਣੀ ਅਟੈਕਿੰਗ ਖੇਡ ਜਾਰੀ ਰੱਖੀ ਅਤੇ ਇੱਕ ਸੌ ਸਤਾਈ ਗੇਂਦਾਂ ਤੇ ਆਪਣਾ ਸੈਂਕੜਾ ਪੂਰਾ ਕਰ ਲਿਆ। ਇਸ ਦੌਰਾਨ rahane ਨੇ ਤੇਰਾਂ ਚੌਕੇ ਠੋਕੇ। rahane ਦੀ ਪਾਰੀ ਦੀ ਖਾਸ ਗੱਲ ਇਹ ਰਹੀ ਕਿ rahane ਨੇ ਬੇਹੱਦ ਤੂਫਾਨੀ ਅੰਦਾਜ਼ 'ਚ ਰਨ ਬਣਾਏ। rahane ਨੇ ਇੱਕ ਸੌ ਇਕਹੱਤਰ ਗੇਂਦਾਂ ਤੇ ਇੱਕ ਸੌ ਸੰਤਾਲੀ ਰਨ ਦੀ ਪਾਰੀ ਖੇਡੀ ਅਤੇ rahane ਲਿਓਨ ਦਾ ਸ਼ਿਕਾਰ ਬਣ ਗਏ। rahane ਦੀ ਪਾਰੀ 'ਚ ਇੱਕੀ ਚੌਕੇ ਸ਼ਾਮਲ ਸਨ। ਇਹ rahane ਦਾ test ਕਰੀਅਰ ਦਾ ਤੀਜਾ ਸੈਂਕੜਾ ਹੈ। rahane ਨੇ ਚੌਥੀ ਵਿਕਟ ਲਈ ਵਿਰਾਟ ਕੋਹਲੀ ਨਾਲ ਮਿਲ ਕੇ ਦੋ ਸੌ ਬਾਹਠ ਦੌੜਾਂ ਜੋੜੀਆਂ ਅਤੇ ਭਾਰਤੀ ਸਕੋਰ ਨੂੰ ਮਜ਼ਬੂਤੀ ਦਿੱਤੀ।
A B P Sanjha, ਤੁਹਾਨੂੰ ਰੱਖੇ ਅੱਗੇ।